ਸ਼ਹੀਦਾਂ ਤੁਹਾਡੀ ਸੋਚ ਤੇ, ਸ਼ਹੀਦਾਂ ਤੁਹਾਡੀ ਸੋਚ ਤੇ। ਊਧਮ ਗੋਬਿੰਦ ਗਦਰੀ ਬਾਬੇ, ਊਧਮ ਗੋਬਿੰਦ ਗਦਰੀ ਬਾਬੇ। ਇਨਕਲਾਬ ਜ਼ਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਸਾਮਰਾਜਵਾਦ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਸ਼ਹੀਦਾਂ ਤੁਹਾਡੀ ਸੋਚ ਤੇ। ਸ਼ਹੀਦ ਭਗਤ ਸਿੰਘ ਅਮਰ ਹੈ। ਸ਼ਹੀਦਾਂ ਤੁਹਾਡੀ ਸੋਚ ਤੇ। ਊਧਮ ਗੋਬਿੰਦ ਗਦਰੀ ਬਾਬੇ, ਊਧਮ ਗੋਬਿੰਦ ਗਦਰੀ ਬਾਬੇ। ਇਨਕਲਾਬ ਜ਼ਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਸਾਮਰਾਜਵਾਦ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਸ਼ਹੀਦਾਂ ਤੁਹਾਡੀ ਸੋਚ ਤੇ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਇਹ ਨਗਰ ਮਨਸੂਰਾਂ ਤੋਂ ਜੋ ਮਸ਼ਾਲ ਮਾਰਚ ਕੀਤਾ ਜਾ ਰਿਹਾ ਵਾ। ਸ਼ਹੀਦ ਕਰਤਾ ਅਹ ਭਗਤ ਸਿੰਘ ਜੀ ਉਹਨਾਂ ਦੇ ਜਨਮ ਦਿਨ ਦੇ ਸੰਬੰਧ ਦੇ ਵਿੱਚ ਅੱਜ ਮਸ਼ਾਲ ਮਾਰਚ ਕੀਤਾ ਜਾ ਰਿਹਾ ਵਾ। ਸੋ ਇਹ ਤਸਵੀਰਾਂ ਤੋਂ ਲਾਈਵ ਦੇਖ ਸਕਦੇ ਹੋ ਜੋ ਮਨਸੂਰਾਂ ਤੋਂ ਹਰ ਸਾਲ ਮਸ਼ਾਲ ਮਾਰਚ ਕੀਤਾ ਜਾਂਦਾ ਵਾ। ਸੋ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਹਰ ਸਾਲ ਦੀ ਤਰ੍ਹਾਂ ਜੋ ਮਨਸੂਰਾਂ ਸ਼ਹੀਦ ਭਗਤ ਸਿੰਘ ਜੀ ਹੁਣਾਂ ਦੇ ਜਨਮ ਦਿਵਸ ਤੇ ਵੀ ਮਸ਼ਾਲ ਮਾਰਚ ਕੀਤਾ ਜਾਂਦਾ ਔਰ ਤੇਈ ਮਾਰਚ ਨੂੰ ਜੋ ਸ਼ਹੀਦੀ ਦਿਵਸ ਹੁੰਦਾ, ਉਦੋਂ ਵੀ ਮਸ਼ਾਲ ਮਾਰਚ ਕੀਤਾ ਜਾਂਦਾ ਵਾ ਨੌਜਵਾਨਾਂ ਵੱਲੋਂ। ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਤਸਵੀਰਾਂ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਨਗਰ ਮਨਸੂਰਾਂ ਜੋ ਹਰ ਸਾਲ ਸ਼ਹੀਦ ਭਗਤ ਸਿੰਘ ਜੀ ਹੁਣਾਂ ਦੇ ਜਨਮ ਦਿਵਸ ਤੇ ਔਰ ਸ਼ਹੀਦੀ ਦਿਵਸ ਤੇ ਹਰ ਸਾਲ ਲਗਾਤਾਰ ਮਾਰਚ ਕਰਦਾ ਨੌਜਵਾਨ। ਸੋ ਅੱਜ ਵੀ ਜੋ ਤੁਸੀਂ ਤਸਵੀਰਾਂ ਪਿੱਛੇ ਦੇਖ ਸਕਦੇ ਹੋ, ਜੋ ਮਸ਼ਾਲ ਮਾਰਚ ਕੀਤਾ ਜਾ ਰਿਹਾ ਵਾ ਨੌਜਵਾਨਾਂ ਵੱਲੋਂ, ਸ਼ਹੀਦਾਂ ਦੀ ਯਾਦ ਵਿੱਚ ਤਰੋਤਾਜ਼ਾ ਰੱਖਣ ਲਈ ਉਹਨਾਂ ਦੀ ਯਾਦ ਨੂੰ ਮਸ਼ਾਲ ਮਾਰਚ ਕਰ ਰਹੇ ਆ ਨੌਜਵਾਨ ਤੇ ਨਾਲ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਜੋ ਮੈਂਬਰ, ਸੀਨੀਅਰ ਮੈਂਬਰ ਵੀ ਨਾਲ ਮੌਜੂਦ ਨੇ। ਸੋ ਤੁਸੀਂ ਦੇਖ ਸਕਦੇ ਹੋ ਕਿ ਨੌਜਵਾਨ ਬਹੁਤ ਹੀ ਸਲੀਕੇ ਨਾਲ ਜੋ ਮਸ਼ਾਲ ਮਾਰਚ ਕਰ ਰਹੇ ਆ, ਮਸ਼ਾਲਾਂ ਬਾਲ ਕੇ ਹੱਥਾਂ 'ਚ ਫੜੀਆਂ ਹੋਈਆਂ ਨੇ। ਸ਼ਹੀਦ ਭਗਤ ਸਿੰਘ ਹੋਣਾਂ ਜੀ ਦੇ ਜੋ ਵਿਚਾਰਧਾਰਾ ਨਾਲ ਜੁੜੇ ਹੋਏ ਨੌਜਵਾਨ ਆ। ਤੇ ਪਿੱਛੇ ਤੁਸੀਂ ਦੇਖ ਸਕਦੇ ਹੋ ਕਿ ਇੱਕ ਟਰੈਕਟਰ ਦੇ ਉੱਪਰ ਜੋ ਮਾਈਕ ਲਗਾਇਆ ਹੋਇਆ ਵਾ, ਸੋ ਨੌਜਵਾਨ ਇਹਦੇ ਵਿੱਚ ਹੁਣ ਤੁਹਾਨੂੰ ਨਾਅਰੇ ਵੀ ਜੋਸ਼ ਨਾਲ ਮਾਰਦੇ ਦਿਖਾਈ ਦੇਣਗੇ। ਸ਼ਹੀਦ ਭਗਤ ਸਿੰਘ ਹੋਣਾਂ ਜੀ ਦੇ ਜੋ ਤਸਵੀਰ ਲਗਾਈ ਹੋਈ ਹੈ ਇੱਕ, ਤੇ ਨਾਲ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦਾ ਝੰਡਾ ਜੋ ਤੁਸੀਂ ਦੇਖ ਸਕਦੇ ਹੋ ਲੱਗਿਆ ਹੋਇਆ ਵਾ ਟਰੈਕਟਰ ਦੇ ਉੱਪਰ। ਸੋ ਤੁਸੀਂ ਦੇਖ ਸਕਦੇ ਹੋ ਕਿ ਗੁਰਦੁਆਰਾ ਰਵਿਦਾਸ ਭਗਤ ਜੀ ਤੋਂ ਚੱਲ ਕੇ ਜੋ ਮਸ਼ਾਲ ਮਾਰਚ ਆ, ਪੱਛਮੀ ਧਰਮਸ਼ਾਲਾ ਦੇ ਕੋਲ ਪਹੁੰਚ ਚੁੱਕਿਆ ਵਾ। ਸੋ ਨੌਜਵਾਨ ਔਰ ਨਗਰ ਮਨਸੂਰਾਂ ਦੇ ਪਤਵੰਤੇ ਸੱਜਣ ਤੇ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਵੀਰ ਜੋ ਮਸ਼ਾਲ ਮਾਰਚ ਕਰ ਰਹੇ ਆ। ਸੋ ਹਰ ਸਾਲ ਜੋ ਨੌਜਵਾਨ ਵੀਰ ਇਸੇ ਤਰ੍ਹਾਂ ਮਸ਼ਾਲ ਮਾਰਚ ਕਰਦੇ ਆ। ਸੋ ਮਸ਼ਾਲ ਮਾਰਚ ਤੁਸੀਂ ਦੇਖ ਸਕਦੇ ਹੋ ਕਿ ਪੱਛਮੀ ਧਰਮਸ਼ਾਲਾ ਦੇ ਕੋਲ ਪਹੁੰਚ ਚੁੱਕਿਆ ਵਾ। ਸੋ ਨੌਜਵਾਨ ਇਸੇ ਤਰ੍ਹਾਂ ਹਰ ਸਾਲ ਜੋ ਮਸ਼ਾਲ ਮਾਰਚ ਕਰਦੇ ਆ ਤੇ ਪਿੰਡ ਵਾਸੀ ਵੀ ਬਹੁਤ ਵਧੀਆ ਭਰਵਾਂ ਹੁੰਗਾਰਾ ਦਿੰਦੇ ਆ। ਪਿੰਡ ਵਾਸੀ ਤੁਸੀਂ ਦੇਖ ਸਕਦੇ ਹੋ ਕਿ ਆਪਣੇ ਘਰਾਂ ਦੇ ਬਾਹਰ ਸੜਕਾਂ ਤੇ, ਰੋਡ ਤੇ ਖੜ ਕੇ ਮਸ਼ਾਲ ਮਾਰਚ ਨੂੰ ਦੇਖ ਰਹੇ ਆ ਤੇ ਸ਼ਹੀਦਾਂ ਨੂੰ ਨਮਸਕਾਰ ਕਰ ਰਹੇ ਆ।
ਇਨਕਲਾਬ ਜਿੰਦਾਬਾਦ! ਜਿੰਦਾਬਾਦ! ਸਾਮਰਾਜਵਾਦ ਮੁਰਦਾਬਾਦ! ਮੁਰਦਾਬਾਦ! ਸ਼ਹੀਦਾਂ ਦੀ ਸੋਚ ਤੇ।
ਸੋ ਨੌਜਵਾਨਾਂ ਦਾ ਜੋ ਮਸ਼ਾਲ ਮਾਰਚ ਆ, ਗੁਰਦੁਆਰਾ ਰਵਿਦਾਸ ਤੋਂ ਚੱਲ ਕੇ ਪਰਿਕਰਮਾ ਕਰਦੇ ਕਰਦੇ ਜੋ ਸ਼ਬਦ ਵਾਲਾ ਮੰਦਿਰ ਆ, ਹਰੀ ਦਰਵਾਜ਼ੇ ਕੋਲ ਪਹੁੰਚ ਚੁੱਕਿਆ ਵਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੁਣ ਅਸੀਂ ਜੋ ਮਸ਼ਾਲ ਮਾਰਚ ਆਪਣੇ ਗੁਰਦੁਆਰਾ ਰਵਿਦਾਸ ਸਾਹਿਬ ਤੋਂ ਨੌਜਵਾਨਾਂ ਨੇ ਤੋਰਿਆ ਸੀਗਾ ਸ਼ਹੀਦ ਭਗਤ ਸਿੰਘ ਉਹਨਾਂ ਦੇ ਜਨਮ ਦਿਨ ਨੂੰ ਜੋ ਸਮਰਪਿਤ, ਹਰ ਸਾਲ ਦੀ ਤਰ੍ਹਾਂ ਜੋ ਮਸ਼ਾਲ ਮਾਰਚ ਕੀਤਾ ਗਿਆ ਵਾ। ਸੋ ਮਸ਼ਾਲ ਮਾਰਚ ਗੁਰਦੁਆਰਾ ਰਵਿਦਾਸ ਤੋਂ ਪਿੰਡ ਦੀ ਨਗਰ ਦੀ ਪਰਿਕਰਮਾ ਕਰਦੇ ਹੋਏ ਮੰਦਰ ਸ਼ਰਦਵਾਲਾ ਕੋਲ ਹਰੀ ਦਰਵਾਜ਼ੇ ਚੌਂਕ 'ਚ ਪਹੁੰਚ ਚੁੱਕਿਆ ਵਾ। ਸੋ ਸਾਡੇ ਨਾਲ ਹੁਣ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਜੋ ਪੰਜਾਬ ਦੇ ਆਗੂ ਨੇ ਸਰਦਾਰ ਹਰਨੇਕ ਸਿੰਘ ਜੀ ਗੁੱਜਰਾਲ, ਉਹ ਸਾਡੇ ਨਾਲ ਮੌਜੂਦ ਨੇ ਤੇ ਅੱਜ ਦੇ ਦਿਨ ਤੇ ਤੁਹਾਨੂੰ ਉਹ ਪੰਜ ਮਿੰਟ ਆਪਣੇ ਵਿਚਾਰ ਸਾਂਝੇ ਕਰਨਗੇ ਤੇ ਨੌਜਵਾਨਾਂ ਨੂੰ ਜੋ ਆਪਣਾ ਉਹ ਸੁਨੇਹਾ ਵਾ ਉਹ ਦੇਣਗੇ। ਹਾਂਜੀ ਹਰਨੇਕ ਜੀ, ਅ, ਕਰੋ ਜੀ ਸ਼ੁਰੂ।
ਅਹ ਛੋਟੇ ਭਾਈ, ਇੱਕ ਮਿੰਟ। ਸਤਿਕਾਰਯੋਗ ਨੌਜਵਾਨ ਵੀਰੋ, ਤੁਸੀਂ ਵਧਾਈ ਦੇ ਪਾਤਰ ਹੋ ਜਿਹੜੇ ਹਰ ਸਾਲ ਜਦੋਂ ਸ਼ਹੀਦ ਭਗਤ ਸਿੰਘ ਉਹਨਾਂ ਦਾ ਦਿਨ ਆਉਂਦਾ, ਜਨਮ ਦਿਨ ਆਉਂਦਾ, ਆਪਾਂ ਪਿੰਡ ਦੇ ਵਿੱਚ ਮਿਸਾਲ ਮਾਰਚ ਕਰਦੇ ਹਾਂ। ਇਹ ਕਈ ਸਾਲਾਂ ਤੋਂ ਜਿਹੜਾ ਮਨਸੂਰਾਂ ਦੇ ਵਿੱਚ ਇਹ ਮਿਸਾਲ ਮਾਰਚ ਦਾ ਜਿਹੜਾ ਸਿਲਸਿਲਾ ਉਹ ਜਾਰੀ ਆ ਤੇ ਉਹਨੂੰ ਲਗਾਤਾਰ ਤੁਸੀਂ ਜਾਰੀ ਰੱਖ ਰਹੇ ਹੋ। ਉਹਦੇ ਵਿੱਚ ਜਿਹੜੀ ਗੱਲ ਜ਼ਿਆਦਾ ਨੋਟ ਕਰਨ ਵਾਲੀ ਹੈ ਵੀ ਜਿਹੜੇ ਮੇਰੀ ਉਮਰ ਦੇ ਸੀਗੇ ਜਦੋਂ ਮਿਸਾਲ ਮਾਰਚ ਸ਼ੁਰੂ ਕਰਿਆ ਗਿਆ ਸੀ, ਉਹ ਵੀ ਹੈਗੇ ਨੇ, ਪਰ ਇੱਕ ਨਵੀਂ ਪੀੜ੍ਹੀ, ਜਿਹੜੇ ਛੋਟੇ-ਛੋਟੇ ਬੱਚੇ ਨੇ, ਉਹ ਇਸ ਮਿਸ- ਮਿਸਾਲ ਮਾਰਚ ਦੇ ਵਿੱਚ ਸ਼ਾਮਲ ਹੋਣ ਲੱਗ ਪਏ ਨੇ। ਇਸ ਗੱਲ ਦੀ ਤਸੱਲੀ ਆ ਤੇ ਖੁਸ਼ੀ ਵੀ ਆ। ਲਾਜ਼ਮੀ ਆ ਵੀ ਜਦੋਂ ਮਨੁੱਖ ਜਿਉਂਦਾ ਤਾਂ ਉਹ ਦੋ ਤਰ੍ਹਾਂ ਦੇ ਰਾਹ ਉਹਦੇ ਸਾਹਮਣੇ ਆਉਂਦੇ ਨੇ, ਇੱਕ ਮਾੜਾ ਰਾਹ ਆਉਂਦਾ, ਇੱਕ ਚੰਗਾ ਰਾਹ ਆਉਂਦਾ। ਮਾੜਾ ਰਾਹ ਉਹ ਹੁੰਦਾ ਜਿਹੜਾ ਅੱਜ ਕੱਲ ਪੰਜਾਬ ਦੇ ਵਿੱਚ ਨਸ਼ਿਆਂ ਦੇ ਤੇ ਰਾਹ ਨੌਜਵਾਨੀ ਪਈ ਹੋਈ ਆ, ਡਿਪਰੈਸ਼ਨ ਦੇ ਵਿੱਚ ਜਾ ਰਹੀ ਆ ਤੇ ਨੌਜਵਾਨੀ ਨੂੰ ਜਦੋਂ ਉਹਦੇ ਮਨ ਭਾਉਂਦੀਆਂ ਜਿਹੜੀਆਂ ਸਹੂਲਤਾਂ ਨੇ, ਜਿਨ੍ਹਾਂ ਦਾ ਉਹ ਹੱਕਦਾਰ ਆ, ਉਹ ਨਹੀਂ ਮਿਲਦੀਆਂ, ਫਿਰ ਉਹ ਡਿਪਰੈਸ਼ਨ 'ਚ ਚਲਿਆ ਜਾਂਦਾ। ਡਿਪਰੈਸ਼ਨ 'ਚ ਜਾਂਦਾ ਜਾਂਦਾ ਨਸ਼ਿਆਂ ਦੇ ਰਾਹ ਪੈ ਜਾਂਦਾ ਤੇ ਨਸ਼ਿਆਂ ਤੋਂ ਚੋਰੀਆਂ ਚਕਾਰੀਆਂ ਤਾਂ ਹੁੰਦਾ ਡਾਕਿਆਂ ਵਾਲੇ ਪਾਸੇ ਤੇ ਫਿਰ ਗੈਂਗਸਟਰ ਵਾਲੇ ਰਾਹ ਪੈ ਜਾਂਦਾ। ਤੇ ਦੂਜਾ ਰਾਹ ਇਹ ਆ ਵੀ ਜਿਹੜਾ ਸ਼ਹੀਦ ਭਗਤ ਸਿੰਘ ਹੋਣੀ ਦੱਸ ਕੇ ਗਏ ਸੀਗੇ ਕਿ ਉਹ ਰਾਹ ਸੰਘਰਸ਼ ਦਾ, ਸੰਘਰਸ਼ ਕਰਕੇ ਆਪਣੇ ਹੱਕ ਲੈਣ ਦਾ ਤੇ ਨੌਜਵਾਨਾਂ ਨੂੰ ਸਹੀ ਰਸਤੇ ਪਾਉਣ ਦਾ। ਜਿਹੜੀ ਨੌਜਵਾਨੀ ਤੁਸੀਂ ਅੱਜ ਆਏ ਹੋ ਇਹਦੇ ਮਿਸਾਲ ਮਾਰਚ ਦੇ ਵਿੱਚ, ਇਸ ਗੱਲ ਦੀ ਤਸੱਲੀ ਕੀਤੀ ਜਾ ਸਕਦੀ ਹੈ ਵੀ ਇਹ ਨੌਜਵਾਨ ਘੱਟੋ ਘੱਟ ਨਸ਼ਿਆਂ ਦੇ ਰਾਹ ਨਹੀਂ ਪੈਣਗੇ, ਇਹ ਗੈਂਗਸਟਰ ਨਹੀਂ ਬਣਨਗੇ, ਇਹ ਚੋਰੀਆਂ ਚਕਾਰੀਆਂ ਨਹੀਂ ਕਰਨਗੇ। ਇਹ ਇੱਕ ਸ਼ਹੀਦ ਭਗਤ ਸਿੰਘ ਹੋਣੀ ਇਹੀ ਉਹ ਚਾਹੁੰਦੇ ਸੀਗੇ। ਬੇਸ਼ੱਕ ਸ਼ਹੀਦ ਭਗਤ ਸਿੰਘ ਹੁਣਾਂ ਨੂੰ ਸਰੀਰਕ ਤੌਰ ਤੇ ਗਿਆਂ ਨੂੰ ਬਹੁਤ ਸਾਲ ਹੋ ਗਏ ਨੇ, ਪਰ ਉਹ ਇੱਕ ਵਿਚਾਰ ਦੇ ਕੇ ਗਏ ਸੀਗੇ, ਜਿਹੜਾ ਵਿਚਾਰ ਇਹ ਸੀ ਕਿ ਜੇ ਜਿਹੜੀ ਲੜਾਈ ਆ, ਜਿੰਨਾ ਚਿਰ ਇੱਕ ਮਨੁੱਖ ਦੀ ਦੂਜੇ ਮਨੁੱਖ ਤੋਂ ਲੁੱਟ ਰਹੇਗੀ ਤੇ ਓਨਾ ਚਿਰ ਸੰਘਰਸ਼ ਵੀ ਰਹੇਗਾ ਰਹੇਗਾ ਤੇ ਨੌਜਵਾਨ ਲੋਕ ਜਿਹੜੇ ਸਮਾਜ ਨੂੰ ਚੰਗੀ ਸੇਧ ਦੇਣ ਵਾਲੇ ਨੇ, ਉਹ ਇਸ ਪ੍ਰਤੀ ਸੰਘਰਸ਼ ਕਰਦੇ ਰਹਿਣਗੇ। ਤੇ ਅੱਜ ਜਦੋਂ ਲੜਾਈ ਇੱਕ ਮਨੁੱਖ ਦੇ ਹੱਥੋਂ ਦੂਜੇ ਮਨੁੱਖ ਦੀ ਲੁੱਟ ਰੋਕਣ ਦੀ ਸੀ, ਉਸ ਸਮੇਂ ਅਜਿਹਾ ਮਾਹੌਲ ਦੁਨੀਆ ਦੇ ਵਿੱਚ ਹੀ ਬਣਾਇਆ ਜਾ ਰਿਹਾ ਤੇ ਸਾਡਾ ਪੰਜਾਬ ਵੀ ਉਹ ਤੋਂ ਬਚਿਆ ਨਹੀਂ ਹੈ। ਹੁਣ ਇੱਕ ਮਨੁੱਖ ਨੂੰ ਦੂਜੇ ਮਨੁੱਖ ਦੇ ਨਾਲ ਲੜਾਉਣ ਦੀਆਂ ਕੋਸ਼ਿਸ਼ਾਂ ਜ਼ਿਆਦਾ ਕੀਤੀਆਂ ਜਾ ਰਹੀਆਂ ਨੇ।
ਮਨੁੱਖ ਨੂੰ ਲੜਾਉਣ ਦੇ ਵਾਸਤੇ ਜਦੋਂ ਇੱਕ ਮਨੁੱਖ ਨੂੰ ਦੂਜੇ ਮਨੁੱਖ ਦੇ ਨਾਲ ਲੜਾਉਣਾ, ਜੇ ਅਸੀਂ ਕਿਸੇ ਨੂੰ ਕਹੀਏ ਵੀ ਉਹ ਇਨਸਾਨ ਖੜਾ, ਉਹਦੇ ਨਾਲ ਲੜ ਪਾ ਜਾ ਕੇ, ਇਨਸਾਨ ਦੂਜੇ ਇਨਸਾਨ ਨਾਲ ਲੜਦਾ ਨਹੀਂ ਹੈ। ਪਹਿਲਾਂ ਉਹਦੇ ਵਿੱਚ ਪਾੜਾ ਪਾਇਆ ਜਾਂਦਾ ਵਾ, ਪਹਿਲਾਂ ਉਹਨੂੰ ਜਾਤ ਦੇ ਨਾਂ ਤੇ ਕਿਹਾ ਜਾਂਦਾ ਕਿ ਜੇ ਪੰਜਾਬ ਦੀਆਂ ਨੌਕਰੀਆਂ ਗਈਆਂ ਨੇ ਤਾਂ ਇੱਥੋਂ ਦੇ ਪ੍ਰਵਾਸੀ ਲੋਕ ਜਿਹੜੇ ਬਾਹਰੋਂ ਆ ਕੇ ਇੱਥੇ ਰੁਜ਼ਗਾਰ ਵਾਸਤੇ ਆਏ ਨੇ, ਉਹ ਤੁਹਾਡੀਆਂ ਨੌਕਰੀਆਂ ਖਾ ਗਏ ਨੇ ਤੇ ਨੌਕਰੀਆਂ ਨਹੀਂ ਹੈਗੀਆਂ, ਤੁਹਾਡੀਆਂ ਨੌਕਰੀਆਂ ਦਲਿਤ ਲੋਕ ਖਾ ਗਏ। ਤੇ ਜੇ ਕਿਹਾ ਜਾਂਦਾ ਵੀ ਜਿੰਨੀਆਂ ਸਹੂਲਤਾਂ ਨੇ ਸਾਰੀਆਂ ਜੱਟਾਂ ਨੂੰ ਦਿੱਤੀਆਂ ਜਾਂਦੀਆਂ ਨੇ, ਮਜ਼ਦੂਰਾਂ ਨੂੰ ਕੋਈ ਸਹੂਲਤ ਨਹੀਂ ਦਿੱਤੀ ਜਾਂਦੀ, ਇਹ ਝੂਠਾ ਪ੍ਰਚਾਰ ਕਰਕੇ ਇੱਕ ਦੂਜੇ ਦੇ ਖਿਲਾਫ ਨਫ਼ਰਤ ਭਰਨ ਦੀ ਕੋਸ਼ਿਸ਼ ਕੀਤੀ ਜਾਂਦੀ ਆ। ਬਸ ਸ਼ਹੀਦ ਭਗਤ ਸਿੰਘ ਹੁਣੀ ਜਿਹੜੀ ਉਹਨਾਂ ਦੀ ਵਿਚਾਰਧਾਰਾ ਸੀ, ਉਹ ਇਹੋ ਕਹਿੰਦੀ ਸੀ ਕਿ ਵੀ ਇੱਕ ਮਨੁੱਖ ਤੋਂ ਦੂਜੇ ਮਨੁੱਖ ਦੀ ਲੁੱਟ ਨਾ ਹੋਵੇ ਤੇ ਇੱਕ ਮਨੁੱਖ ਦੂਜੇ ਮਨੁੱਖ ਨੂੰ ਮਾਰੇ ਨਾ, ਤੇ ਉਹ ਚੰਗੀ ਜ਼ਿੰਦਗੀ ਜਿਉਣ ਦਾ ਸਾਰਿਆਂ ਨੂੰ ਅਧਿਕਾਰ ਹੈ। ਲੋਕਾਂ ਦੀ ਗੱਲ ਕੀਤੀ ਜਾਵੇ, ਜੇ ਰੁਜ਼ਗਾਰ ਦੀ ਗੱਲ ਕੀਤੀ ਜਾਵੇ, ਜਿਹੜੇ ਰੁਜ਼ਗਾਰ ਸਾਡੇ ਖੋਹਣ ਵਾਲੇ ਕਾਰਪੋਰੇਟ ਘਰਾਣੇ ਨੇ ਪੰਜਾਬ ਦੇ ਵਿੱਚੋਂ, ਦੇਸ਼ ਦੇ ਵਿੱਚੋਂ ਕਹਿ ਸਕਦੇ ਹਾਂ ਅਸੀਂ ਅਡਾਨੀ ਅੰਬਾਨੀ ਨੇ, ਜਿਨ੍ਹਾਂ ਨੇ ਸਾਡਾ B S N L ਖਾ ਲਿਆ, ਜਿਨ੍ਹਾਂ ਨੇ ਸਾਡੀ ਰੋਡਵੇਜ ਖਾ ਲਈ, ਜਿਨ੍ਹਾਂ ਨੇ ਸਾਡਾ ਬਿਜਲੀ ਬੋਰਡ ਖਾ ਲਿਆ, ਜਿਨ੍ਹਾਂ ਨੇ ਸਾਡੀਆਂ ਫੈਕਟਰੀਆਂ ਜਿਹੜੀਆਂ ਮੁਨਾਫੇ ਦੇ ਵਿੱਚ ਸੀ ਉਹ ਖਾ ਲੀਆਂ। ਅੱਜ ਸਾਨੂੰ ਜਿਵੇਂ ਕਹਿ ਲਓ ਰੱਬ ਦੇ ਆਸਰੇ ਛੱਡਿਆ ਜਾ ਰਿਹਾ। ਤੇ ਸਾਨੂੰ ਸਮਝਣ ਦੀ ਲੋੜ ਆ ਕਿ ਜੇ ਅਸੀਂ ਆਪਣੀ ਲੜਾਈ ਦਾ ਮੂੰਹ ਕਾਰਪੋਰੇਟਾਂ ਖਿਲਾਫ, ਜਿਹੜੇ ਸਾਡੀਆਂ ਨੌਕਰੀਆਂ ਖਾਂਦੇ ਨੇ, ਜਿਹੜੇ ਸਾਡੇ ਰੁਜ਼ਗਾਰ ਨੂੰ ਖਾਂਦੇ ਨੇ, ਜਿਹੜੇ ਸਾਡੀ ਕਿਰਤ ਦੀ ਲੁੱਟ ਕਰਦੇ ਨੇ, ਉਹਨਾਂ ਵੱਲ ਨੂੰ ਨਾ ਕੀਤਾ ਤਾਂ ਫਿਰ ਅਸੀਂ ਆਪਸ ਵਿੱਚ ਲੜਨ ਵਾਲੇ ਪਾਸੇ ਨੂੰ ਉਤਰਾਂਗੇ। ਤੇ ਇਹੀ ਗੱਲ ਉਹ ਜਿਹੜੇ ਕਾਰਪੋਰੇਟ ਘਰਾਣੇ ਨੇ, ਜਿਹੜੇ ਅਡਾਨੀ ਅੰਬਾਨੀ ਨੇ, ਇਹੋ ਚਾਹੁੰਦੇ ਨੇ ਕਿ ਅਸੀਂ ਇਹ ਨਾ ਸੋਚੀਏ ਵੀ ਸਾਡੀ B S N L ਕਿਉਂ ਫੇਲ ਹੋ ਗਈ, ਸਾਡੀ ਰੋਡਵੇਜ ਕਿਉਂ ਫੇਲ ਹੋ ਗਈ, ਸਾਡੇ ਸਰਕਾਰੀ ਸਕੂਲ, ਸਾਡੇ ਸਰਕਾਰੀ ਹਸਪਤਾਲ, ਬਿਜਲੀ ਬੋਰਡ, ਇਹੋ ਜਿਹੇ ਕਿੰਨੇ ਅਦਾਰੇ ਨੇ, ਉਹ ਕਿਉਂ ਫੇਲ ਹੋ ਗਏ। ਸਾਨੂੰ ਕਿਹਾ ਜਾਂਦਾ ਕਿ ਤੁਸੀਂ ਇਹ ਆਹ ਤੁਹਾਡੀਆਂ ਨੌਕਰੀਆਂ ਪ੍ਰਵਾਸੀ ਖਾ ਗਏ ਜਾਂ ਦਲਿਤ ਖਾ ਗਏ ਜਾਂ ਜੱਟ ਖਾ ਗਏ ਜਾਂ ਕੋਈ ਹੋਰ ਜਾਤ ਦਾ ਨਾਂ ਲੈ ਕੇ ਕਹਿ ਸਕਦੇ ਨੇ। ਇਸ ਕਰਕੇ ਮੈਂ ਬੇਨਤੀ ਕਰਨ ਵਾਸਤੇ ਆਇਆ ਵੀ ਜਦੋਂ ਅਸੀਂ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਵੱਲੋਂ ਸ਼ਹੀਦ ਭਗਤ ਸਿੰਘ ਉਹਨਾਂ ਦਾ ਜਨਮ ਦਿਨ ਮਨਾ ਰਹੇ ਹਾਂ ਤੇ ਸਾਨੂੰ ਲਾਜ਼ਮੀ ਉਹਨਾਂ ਦੀ ਜਿਹੜਾ ਨੁਕਤਾ ਵਾ ਜਿਹੜਾ ਸ਼ਹੀਦ ਭਗਤ ਸਿੰਘ ਉਹਨਾਂ ਨੇ ਦਿੱਤਾ ਸੀ ਕਿ ਵੀ ਅਸੀਂ ਇੱਕ ਮਨੁੱਖ ਦੇ ਉੱਤੇ ਦੂਜੇ ਮਨੁੱਖ ਦੀ ਲੁੱਟ ਰੋਕਣੀ ਆ ਤੇ ਉੱਥੇ ਇੱਕ ਮਨੁੱਖ ਤੋਂ ਦੂਜੇ ਮਨੁੱਖ ਦੇ ਨਾਲ ਲੜਨਾ ਵੀ ਨਹੀਂ ਹੈ, ਅਸੀਂ ਪਿਆਰ ਮੁਹੱਬਤ ਨਾਲ ਰਹਿਣਾ। ਤੇ ਲਾਜ਼ਮੀ ਆ ਵੀ ਜੇ ਅਸੀਂ ਉਸ ਫਲਸਫੇ ਨੂੰ ਸਮਝ ਲਾਂਗੇ, ਸ਼ਹੀਦ ਭਗਤ ਸਿੰਘ ਦੀ ਵਿਚਾਰਧਾਰਾ ਨੂੰ ਸਮਝ ਲਾਂਗੇ, ਫਿਰ ਅਸੀਂ ਇਹਨਾਂ ਦੇ ਜਿਹੜੇ ਪੁੱਠੇ ਰਾਹ ਨੇ ਉਹਨਾਂ ਰਾਹਾਂ ਤੇ ਨਹੀਂ ਤੁਰਾਂਗੇ, ਚੰਗੇ ਰਾਹਾਂ ਤੇ ਤੁਰਾਂਗੇ, ਸਮਾਜ ਨੂੰ ਚੰਗੀ ਸੇਧ ਦਿਆਂਗੇ। ਇੰਨਾ ਕਹਿੰਦਾ ਹੋਇਆ ਮੈਂ ਤੁਹਾਨੂੰ ਜਿੱਥੇ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਸੂਬਾ ਕਮੇਟੀ ਵੱਲੋਂ ਤੁਹਾਨੂੰ ਸਾਰਿਆਂ ਨੂੰ ਅੱਜ ਸ਼ਹੀਦ ਭਗਤ ਸਿੰਘ ਦੇ ਜਨਮ ਦਿਨ ਦੀ ਵਧਾਈ ਵੀ ਦਿੰਦਾ ਤੇ ਆਸ ਕਰਦਾ ਕਿ ਇਹ ਜਿਹੜਾ ਸਿਲਸਿਲਾ ਵਾ ਲਗਾਤਾਰ ਇਹ ਜਾਰੀ ਰਹੇਗਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਲਓ ਜੀ, ਮਿਸਾਲ ਮਾਰਚ ਜੋ ਪਿੰਡ ਦੀ ਪਰਿਕਰਮਾ ਕਰਦੇ ਹੋਏ ਗੁਰਦੁਆਰਾ ਭਾਈ ਬੁੱਢਾ ਸਾਹਿਬ ਕੋਲੇ ਪਹੁੰਚ ਚੁੱਕਿਆ ਵਾ। ਨੌਜਵਾਨ ਜੋਸ਼ ਨਾਲ ਨਾਅਰੇ ਮਾਰਦੇ, ਹੱਥ 'ਚ ਮਸ਼ਾਲਾਂ ਫੜੀ ਜੋ ਪਰਿਕਰਮਾ ਕਰ ਰਹੇ ਆ ਪਿੰਡ ਦੀ।
ਸੋ ਨੌਜਵਾਨ ਹਰ ਸਾਲ ਇਸੇ ਤਰ੍ਹਾਂ ਨਗਰ ਮਨਸੂਰਾਂ ਵਿੱਚ ਮਿਸਾਲ ਮਾਰਚ ਕਰਦੇ ਆ। ਬੜੀ ਹੀ ਖੁਸ਼ੀ ਦੀ ਗੱਲ ਆ ਕਿ ਇਹਨਾਂ ਨੇ ਜੋ ਸ਼ਹੀਦਾਂ ਦੀ ਸੋਚ ਨੂੰ ਜਿੰਦਾ ਰੱਖਿਆ ਹੋਇਆ ਵਾ।
ਜਿੰਦਾਬਾਦ। ਸ਼ਹੀਦ ਭਗਤ ਸਿੰਘ ਅਮਰ ਰਹੇ, ਅਮਰ ਰਹੇ, ਸ਼ਹੀਦ ਭਗਤ ਸਿੰਘ ਲਾਲ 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 ਸਲਾਮ। ਜਿੰਦਾਬਾਦ, ਜਿੰਦਾਬਾਦ। ਭਗਤ ਸਿੰਘ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਬਰਾ ਜਵਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਬਰਾ ਜਵਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸ਼ਹੀਦ ਭਗਤ ਸਿੰਘ ਅਮਰ ਰਹੇ।
ਸੋ ਨੌਜਵਾਨਾਂ ਵੱਲੋਂ ਜੋ ਹੁਣ ਮਾਰਚ ਦੀ ਸਮਾਪਤੀ ਆ, ਅ, ਜੋ ਗੁਰਦੁਆਰਾ ਸ੍ਰੀ ਗੁਰੂ ਰਵਿਦਾਸ ਸਾਹਿਬ ਕੋਲੋਂ ਹੀ ਮਾਰਚ ਆਰੰਭ ਹੋਇਆ ਸੀ ਤੇ ਮਾਰਚ ਇੱਥੇ ਆ ਕੇ ਹੀ ਸਮਾਪਤ ਹੁੰਦਾ ਹਰ ਸਾਲ। ਸੋ ਹੁਣ ਨੌਜਵਾਨ ਜੋ ਸ਼ਹੀਦ ਭਗਤ ਸਿੰਘ ਜੀ ਹੁਣਾਂ ਦੇ ਖੁਸ਼ੀ ਦੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਜੋ ਮਿੱਠੇ ਪ੍ਰਸ਼ਾਦ ਸੰਗਤਾਂ ਨੂੰ ਵੰਡ ਰਹੇ ਆ। ਸੋ ਨੌਜਵਾਨਾਂ ਨੇ ਬਹੁਤ ਵਧੀਆ ਸਾਥ ਦਿੱਤਾ। ਨੌਜਵਾਨਾਂ ਨੇ ਜੋਸ਼ ਨਾਲ ਨਾਅਰੇ ਲਾ ਕੇ ਪੂਰਾ ਜੋ ਮਸ਼ਾਲ ਮਾਰਚ ਅੱਜ ਦਾ ਕੀਤਾ ਜੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।